ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਅਧਿਕਰਨ ਕਾਰਕ ਇੱਕ ਵਚਨ ਤੇ। ਅਧਿਕਰਨ ਕਾਰਕ ਇੱਕ ਵਚਨ ਤੇ ਹੈ ਔਰ ਆ ਇਹਦੇ ਚਿੰਨ੍ਹ ਦਿੱਤੇ ਆ ਸਿਹਾਰੀ, ਬਿਹਾਰੀ, ਦਲਾਵਾਂ, ਹੇ ਤੇ ਲਾਂ। ਇਹਨਾਂ ਨੂੰ ਸ਼ਬਦਾਂ ਦੇ ਵਿੱਚ ਆ ਲਿਖਿਆ ਘਰ ਸਿਹਾਰੀ ਲਾ ਕੇ, ਬਿਹਾਰੀ ਲਾ ਕੇ ਹੁਕਮੀ, ਦਲਾਵਾਂ ਲਾ ਕੇ ਮੰਨੇ, ਲਾ ਲਾ ਕੇ ਨਰਕੇ, ਜਲ ਦੇ ਨਾਲ ਜਲ ਹੇ, ਹੇ ਲਾ ਕੇ ਜਲ ਹੇ। ਪੰਜ ਸ਼ਬਦ ਲਿਖੇ ਤੇ ਪੰਜ ਇਹਦੇ ਚਿੰਨ੍ਹ। ਇਹਦਾ ਮਤਲਬ ਹੁੰਦਾ ਅਧਿਕਰਨ ਕਾਰਕ ਦਾ ਹੁੰਦਾ ਵਿੱਚ ਤੇ ਉੱਤੇ, ਵਿੱਚ ਤੇ ਉੱਤੇ। ਹੁਣ ਸਾਧ ਸੰਗਤ ਆਪਾਂ ਆਹ ਚਿੰਨ੍ਹਾਂ ਦੀ, ਆਹ ਪੰਕਤੀਆਂ ਦੇ ਦੁਆਰਾ ਜੋ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਸ ਦਾ ਜਿਹੜਾ ਹੈ ਵਿਚਾਰ ਕਰਦੇ ਹਾਂ। ਪਹਿਲੀ ਆਪਣਾ ਚਿੰਨ੍ਹ ਹੈ ਸਿਹਾਰੀ। ਭਗਤਾਂ ਕੀ ਚਾਲ ਸੱਚੀ ਅਤ ਨਿਰਮਲ, ਨਾਮ ਸੱਚਾ ਮਨ ਭਾਇਆ। ਹੁਣ ਮਨ ਤੋਂ ਭਾਵ ਮਨ ਦੇ ਵਿੱਚ ਭਾਇਆ, ਤਾਂ ਵਿੱਚ ਆ ਗਿਆ, ਇਹਦਾ ਆਪਿਆ ਵਿੱਚ, ਤੇ ਇਹ ਹੈ ਅਧਿਕਰਨ ਕਾਰਕ ਤੇ ਹੈਗਾ ਇੱਕ ਵਚਨ। ਮਨ ਇੱਕ ਹੈ, ਮਨ ਵਿੱਚ ਭਾਇਆ। ਅੱਗੇ ਨਾਨਕ ਭਗਤ ਸੋਹੇ, ਸੋਹਣੇ ਲੱਗਦੇ ਨੇ, ਦਰ ਸਾਚੇ, ਸਾਚੇ ਦੇ ਦਰ ਵਿੱਚ ਨਹੀਂ ਨਾ, ਦਰ ਉੱਤੇ, ਦਰ ਉੱਤੇ, ਦਰ ਉੱਤੇ ਜਿਨੀ ਸੱਚ ਕਮਾਇਆ। ਅੱਗੇ ਹੈ ਦਇਆ ਕਰੋ ਬਸੋ, ਦਇਆ ਕਰੋ ਬਸੋ ਮਨ ਆਏ, ਮਨ ਵਿੱਚ ਆ ਗਿਆ, ਮਨ ਵਿੱਚ ਸਿਹਾਰੀ ਲੱਗੀ ਹੈ, ਮਨ ਵਿੱਚ ਆਏ, ਆ ਕੇ, ਆ ਕੇ ਮੋਹ ਨਿਰਗੁਣ ਲੀਜੇ ਲੜ ਲਾਏ। ਅੱਗੇ ਹੈ ਸਾਧ ਸੰਗਤ ਹਰ ਕੈ ਰੰਗ ਰਤਾ ਮਨ ਗਾਵੈ। ਹੁਣ ਇਹ ਹਰ ਕੇ ਰੰਗ ਅਸੀਂ ਪੜ੍ਹ ਜਾਂਦੇ ਕੇ ਹੈਗੀ ਹਰ ਕੈ, ਇਹ ਕੇ ਸੀ, ਲੇਕਿਨ ਜਿਹੜਾ ਆਹ ਰੰਗ ਹੈ ਨਾ, ਇਹ ਕੀ ਹੈ? ਰੰਗ ਵਿੱਚ, ਤੇ ਵਿੱਚ ਕੀ ਹੈ? ਅਧਿਕਰਨ ਕਾਰਕ। ਤੇ ਇੱਕ ਹੁੰਦਾ ਕਰਨ ਕਾਰਕ, ਉਹ ਜਾਂ ਇਹ ਅਧਿਕਰਨ ਕਾਰਕ ਉਹ ਆ ਜਾਵੇ ਨਾ ਇਸ ਤਰ੍ਹਾਂ ਕੇ, ਕੇ ਦੀ ਥਾਂ ਤੇ, ਉਦੋਂ ਕੇ ਦਾ ਕੈ ਹੋ ਜਾਂਦਾ, ਕੇ ਦਾ ਕੈ ਹੋ ਜਾਂਦਾ, ਕੈ ਰੰਗ ਆਊਗਾ। ਜਦੋਂ ਇਹ ਲੱਗਿਆ ਹੋਵੇ ਤਾਂ ਕੈ ਆ ਜਾਂਦਾ, ਕੈ ਰੰਗ ਰਤਾ ਮਨ ਗਾਵੇ, ਰਸ ਰਸਾਲ ਰਸ ਸ਼ਬਦ ਰਵਈਆ। ਅੱਗੇ ਨਿਜ ਘਰ, ਨਿਜ ਘਰ, ਹੁਣ ਘਰ ਵਿੱਚ ਆਪੇ ਵਿੱਚ ਆ ਗਈ ਸਾਡੀ ਸਿਹਾਰੀ, ਇਹ ਸਿਹਾਰੀ ਲੱਗੀ ਹੈ ਤੇ ਘਰ ਵਿੱਚ, ਘਰ ਵਿੱਚ ਧਾਰ ਚੁਐ ਅਤ ਨਿਰਮਲ, ਜਿਨ ਪੀਆ ਤਿਨ ਹੀ ਸੁਖ ਲਹੀਆ। ਅੱਗੇ ਹੈ ਅਬੈ ਤਵੇ ਕੀ ਚਾਕਰੀ, ਅਬੈ ਤਵੇ ਕੀ ਚਾਕਰੀ ਕਿਉ ਦਰਗਹਿ ਪਾਵੈ।
ਪੱਥਰ ਕੀ ਬੇੜੀ ਜੇ ਚੜ੍ਹੈ, ਜਿਹੜਾ ਚੜ੍ਹੇ, ਭਰ ਨਾਲ, ਭਰਨਾਲ ਕੀ ਸਮੁੰਦਰ ਤੇ ਨਾਲ ਵਿੱਚ, ਸਮੁੰਦਰ ਵਿੱਚ ਬੁੜਾਵੈ, ਸਮੁੰਦਰ ਵਿੱਚ ਬੁੜਾਵੈ, ਡੁਬੋ ਦਿੰਦੀ ਹੈ। ਮਨ ਤੋਂ ਭਾਵ ਮਨੇ ਵਿੱਚ, ਮਨ ਵਿੱਚ। ਦਰ ਸਾਚੇ ਤੋਂ ਭਾਵ ਸਾਚੇ ਦਰ ਉੱਤੇ। ਲੜ ਹੁੰਦਾ ਪੱਲੇ ਵਿੱਚ, ਲੜ ਬੰਨ੍ਹ ਲੈ ਭਾਈ, ਲੜ ਪੱਲੇ ਵਿੱਚ ਬੰਨ੍ਹ ਲੈ। ਘਰ ਘਰ ਵਿੱਚ, ਰੰਗ ਰੰਗ ਵਿੱਚ। ਇਹ ਸਿਹਾਰੀ ਔਰ ਇਹ ਵਿੱਚ। ਅੱਗੇ ਬਿਹਾਰੀ ਤੇ ਆ ਗਿਆ। ਹੁਣ ਅੱਗੇ ਬਿਹਾਰੀ ਚਿੰਨ੍ਹ ਆਪਣੇ ਕੋਲੇ ਆ ਗਿਆ। ਹੁਕਮੀ ਵਜੋਂ ਲਿਖਾਏ ਆਇਆ। ਹੁਕਮੀ, ਹੁਕਮ ਦੇ ਵਿੱਚ ਵਜੋਂ ਲਿਖਾਏ ਆਇਆ, ਹੁਕਮ ਦੇ ਵਿੱਚ ਵਜੋਂ ਲਿਖਾਏ ਆਇਆ, ਲਿਖਾਇਆ ਲਿਖਾਏ ਲਿਖਾਏ ਆਇਆ ਜਾਣੀਏ। ਲਾਹਾ ਪੱਲੇ ਪਾਏ ਹੁਕਮ ਸਿਆਣੀਏ। ਹੁ ਹੁਕਮੀ ਤੋਂ ਭਾਵ ਹੁਕਮ ਦੇ ਵਿੱਚ, ਹੁਕਮੀ ਵਜੋਂ, ਹੁਕਮ ਵਿੱਚ ਵਜੋਂ। ਅੱਗੇ ਦਲਾਵਾਂ ਦੀ ਗੱਲ ਆ ਗਈ ਹੈ ਜੀ, ਦਲਾਵਾਂ ਕਰਨੀਆਂ। ਅੱਗੇ ਵਡਭਾਗੀ ਸੇ ਕਾਂਢੀਐ, ਉਹਨਾਂ ਨੂੰ ਵਡਭਾਗੀ ਕਿਹਾ ਜਾਂਦਾ। ਪਿਆਰੇ ਸੰਤ ਸੰਗਤ ਜਿਨ ਜਿਨ੍ਹਾਂ ਵਾਸੋ, ਜਿਨ੍ਹਾਂ ਦਾ ਸੰਤ ਸੰਗਤ ਵਿੱਚ ਵਾਸ ਹੈ। ਅੰਮ੍ਰਿਤ ਨਾਮ ਆਰਾਧੀਐ ਨਿਰਮਲ ਮਨੈ ਹੋਵੇ ਪ੍ਰਗਾਸਾ। ਮਨੈ ਭਾਵ ਮਨ ਵਿੱਚ, ਦਲਾਵਾਂ ਐ ਬਈ ਵਿੱਚ ਤੇ ਅਧਿਕਰਨ ਕਾਰਕ ਇੱਕ ਵਚਨ, ਮਨ ਵਿੱਚ, ਮਨਾਂ ਵਿੱਚ ਨਹੀਂ, ਮਨ ਵਿੱਚ ਇੱਕ ਵਚਨ ਹੈ। ਮਨੈ ਹੋਵੈ ਪਰਗਾਸੋ, ਪਰਗਾਸੋ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ, ਜਲ ਦੀ ਤਰੰਗ ਉਠੈ ਬਹੁ ਭਾਂਤੀ, ਉੱਠਦੀ ਹੈ ਬੜੇ ਤਰੀਕਿਆਂ ਨਾਲ, ਬੜੇ ਭਾਂਤਾਂ ਨਾਲ ਭਾਂਤੀ, ਫਿਰ ਸਲਲੇ ਸਲਲ ਸਮਾਏਂਦਾ, ਫਿਰ ਸਲਲੇ ਸਲਲੇ ਦੇ ਵਿੱਚ, ਪਾਣੀ ਦੇ ਵਿੱਚ ਹੀ ਉਹ ਸਮਾ ਜਾਂਦੀ ਹੈ, ਪਾਣੀ ਦੇ ਵਿੱਚ ਹੀ ਸਮਾ ਜਾਂਦੀ ਉਹ ਜਿਹੜੀ ਲਹਿਰ ਹੁੰਦੀ ਹੈ। ਮਨੇ ਤੋਂ ਭਾਵ ਮਨ ਵਿੱਚ, ਮਨ ਇੱਕ ਹੈ, ਦਲਾਵਾਂ ਲੱਗੀਆਂ, ਇੱਕ ਵਚਨ ਹੈ ਔਰ ਇਹਦਾ ਮਤਲਬ ਵਿੱਚ ਹੈ, ਮਨੇ ਵਿੱਚ, ਮਨ ਵਿੱਚ, ਸਲਲੇ ਸਲਲ ਯਾਨੀ ਪਾਣੀ ਵਿੱਚ। ਅੱਗੇ ਲਾਂ ਦੀ ਗੱਲ ਆ ਗਈ। ਲਾਂ ਲਾਂ ਜਤਨ ਕਰੈ ਬਿੰਦ ਕਿਵੇਂ ਨਾ ਰਹਾਈ, ਮਨੁਆ ਡੋਲੇ ਨਰਕੈ ਪਾਈ। ਨਰਕੇ ਜਦੋਂ ਇਹ ਆ ਗਿਆ, ਇਹਦਾ ਮਤਲਬ ਕੀ ਹੈ? ਨਰਕੇ ਵਿੱਚ, ਵਿੱਚ ਕੀ ਆ ਗਿਆ ਵਿੱਚ, ਅਧਿਕਰਨ ਕਾਰਕ ਦਾ, ਨਰਕ ਦੇ ਵਿੱਚ ਪਾਈ। ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੈ ਕੱਢਦਾ ਸਾਹ ਹੈ, ਸਾਹਾ ਹੈ। ਹੁਕਮ ਦੇ ਵਿੱਚ, ਭਾਵ ਕਿ ਹੁਕਮ ਦੇ ਵਿੱਚ ਕੱਢਦਾ ਸਾਹਾ ਹੈ। ਹੁਕਮੈ ਲਾਂ ਲੱਗੀ ਇਕੱਲੇ, ਹੁਕਮੈ ਵਿੱਚ ਸਾਹਾ ਹੈ। ਅੱਗੇ ਇਹਦੇ ਬਾਅਦ ਆ ਗਿਆ ਅਗਲਾ ਹੈਗਾ ਚਿੰਨ੍ਹ ਸਾਡੇ ਕੋਲੇ ਹੇ, ਹੇ ਆ। ਸਾਧ ਸੰਗ ਰਾਮਹਿ ਲਿਵ ਲਾਗੀ, ਸਾਧ ਸੰਗ ਦੇ ਵਿੱਚ ਰਾਮਹਿ ਵਿੱਚ ਲਾਗੀ। ਹੁਣ ਰਾਮ ਦੇ ਵਿੱਚ, ਰਾਮ ਦੇ ਵਿੱਚ ਉੱਤੇ ਤਾਂ ਹੋ ਨਹੀਂ ਸਕਦਾ, ਰਾਮ ਦੇ ਵਿੱਚ ਲਿਵ ਲਾਗੀ। ਜਿਉਂ ਜਲ ਤਰੰਗ, ਜਿਉਂ ਜਲ ਦਾ, ਜਲ ਦੀ ਤਰੰਗ ਹੈ ਜਿਹੜੀ, ਜਲ ਹੈ ਸਮਾਵੈ, ਜਲ ਹੈ ਜਲ ਤੇ ਜਲ ਹੈ ਜਲ ਵਿੱਚ, ਇਹ ਅਧਿਕਰਨ ਕਾਰਕ ਹੈ, ਹੇ ਆ ਗਿਆ ਇਹਦਾ ਜਲ ਵਿੱਚ, ਜਲ ਹੈ ਸਮਾਵੈ। ਕਿਆ ਤੂੰ ਜੋਗੀ ਗਰਭ ਹੈ ਪਰਿਆ, ਕਿਆ ਤੂੰ ਜੋਗੀ ਗਰਭ ਹੈ, ਗਰਭ ਹੰਕਾਰ, ਗਰਭ ਹੰਕਾਰ ਹੇ ਲੱਗਿਆ, ਗਰਭ ਦੇ ਵਿੱਚ ਭਰਿਆ, ਗਰਭ ਦੇ ਵਿੱਚ ਆ ਗਿਆ, ਵਿੱਚ ਭਰਿਆ। ਅੱਗੇ ਹੈ ਜਿਸੇ ਸਿੰਗਾਰੇ ਨਾਨਕਾ ਤਿਸ ਸੁਖੇ ਬਸੇਰਾ। ਜਿਸੇ ਸਿੰਗਾਰੇ ਨਾਨਕਾ ਤਿਸ, ਉਸ ਦਾ, ਉਸ ਨੂੰ ਸੁੱਖ ਹੈ, ਸੁੱਖ ਵਿੱਚ ਉਹਦਾ ਬਸੇਰਾ ਹੈ, ਉਸ ਦਾ ਸੁੱਖ ਵਿੱਚ ਬਸੇਰਾ ਹੈ, ਸੁੱਖ ਹੈ, ਸੁੱਖ ਵਿੱਚ ਬਸੇਰਾ। ਮਨਮੁਖ ਤੋ ਟੋਟਾ ਨਿਤ ਹੈ ਭਰਮੈ ਭਰਮਾਏ। ਮਨਮੁਖ ਟੋਟਾ ਨਿਤ ਹੈ ਭਰਮਹਿ, ਭਰਮ, ਭਰਮ ਕੀ ਭਰਮ ਹੁੰਦਾ ਤੇ ਭਰਮਹਿ, ਭਰਮਹਿ ਆ ਗਿਆ, ਭਰਮਹਿ ਵਿੱਚ ਤੇ ਭਰਮ ਦੇ ਵਿੱਚ ਭਰਮਾਏ, ਭਰਮ ਦੇ ਵਿੱਚ ਭਰਮਾਏ। ਹੁਣ ਦੇਖੋ ਨਰਕੇ ਲਾਂ ਲੱਗੀ ਸੀ, ਨਰਕ ਵਿੱਚ, ਹੁਕਮੇ ਹੁਕਮ ਵਿੱਚ, ਰਾਮਹਿ ਰਾਮ ਵਿੱਚ, ਜਲ ਹੈ ਜਲ ਵਿੱਚ, ਜਲ ਵਿੱਚ, ਗਰਭ ਹੈ ਗਰਭ ਵਿੱਚ, ਸੁੱਖ ਹੈ ਸੁੱਖ ਵਿੱਚ, ਭਰਮ ਹੈ ਭਰਮ ਵਿੱਚ। ਇਹ ਸਾਰੀ ਸਾਧ ਸੰਗਤ ਅਧਿਕਰਨ ਕਾਰਕ ਇੱਕ ਵਚਨ ਦੀ ਭਾਗ ਸੋਲ੍ਹਵਾਂ, ਕਿਉਂਕਿ ਜਿੰਨੇ ਵੀ ਕਾਰਕ ਆਉਣਗੇ ਨਾ ਉਹ ਭਾਗਾਂ ਵਿੱਚ ਵੰਡੇ ਹੋਏ ਆ ਔਰ ਉਹਦੇ ਮੁਤਾਬਕ ਜਿਹੜੀ ਹੈ ਉਹ ਆਪਾਂ ਵੀਡੀਓ ਵੇਖ ਸਕਦੇ ਹਾਂ। ਤੇ ਇਹਦੀ ਜਿਹੜੀ ਆਪਾਂ ਅੱਜ ਦੀ ਜਿਹੜੀ ਵਿਚਾਰ ਹੈ ਇੰਨੀ ਕੁ ਪ੍ਰਵਾਨ ਕਰਨੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।